ਰੋਕਿਆ? ਅਸੀਂ ਤਾਂ ਨਹੀਂ ਰੋਕਿਆ। ਫੇਰ ਕੈਮਰੇ ਕੱਢਾਂਗੇ ਨਾ ਹੁਣ। ਹਾਂ। ਆਹ ਕੀ ਗੱਲ ਹੋਈ ਫੇਰ? ਜੇ ਰੋਕਣਾ ਸੀ ਤੂੰ ਓਦਾਂ ਰੋਕ ਲੈਂਦਾ। ਆਹ ਗੱਡੀ ਮਾਰਨ ਦਾ ਹੀ ਕੰਮ ਆ। ਕੌਣ ਤੇਜ਼ ਆ ਗਏ? ਕੌਣ ਤੇਜ਼ ਆ ਗਏ? ਵੀਡੀਓ ਬਣਾ ਕੇ ਸਾਰਾ ਕੁਝ ਕਰਕੇ ਆਏ ਅਸੀਂ ਉੱਥੋਂ। ਹਾਂ।
ਅਰਜਨ ਵੀ ਇਹਨੇ ਰੋਕਿਆ ਉਦੋਂ, ਤੁਹਾਡੇ ਵਾਲਾ ਰੋਕਿਆ ਇਹਨੇ ਸੁਣਿਆ, ਕੋਈ ਗੱਲ ਨਹੀਂ। ਤੇ ਉਹ ਲੜ ਸੀਗੀ, ਸਾਨੂੰ ਰੋਕ ਕੇ ਗੱਲ
ਹਾਂ, ਆਹ ਗੱਡੀ ਭਾਜੀ, ਉਹ ਉੱਥੇ ਜਾ ਕੇ ਡਿੱਗੇ ਅਸੀਂ ਬੂਟੀ ਦੇ ਵਿੱਚ। ਆਹ ਮੋਟਰਸਾਇਕਲ ਦੇਖੋ ਉਤਰ ਕੇ ਕਿੱਥੇ ਵੜਿਆ, ਆਹ ਦੇਖੋ, ਇਹਨੇ ਪਿੱਛੋਂ ਲਿਆ ਕੇ ਗੱਡੀ ਮਾਰੀ।
ਭਾਈ, ਜੇ ਪਿੱਛੋਂ ਲੜ ਕੇ ਆਉਣਾ ਤੇ ਆਣ ਕੇ ਫੜਨਾ ਨਹੀਂ?
ਕਿਹਨੇ ਫੜਨਾ? ਕੈਮਰੇ ਲੱਗੇ ਆ ਉੱਥੇ। ਇੱਥੋਂ ਪਿੱਛੋਂ ਅਸੀਂ ਖੁੱਡੇ ਨੂੰ ਰੋਟੀ ਦੇਣ ਆਉਂਦੇ ਆਹ ਦੇਖੋ, ਆਹ ਡਾਂਗ ਵਿੱਚ ਰੱਖ ਤੀ। ਆਹ ਦੇਖੋ ਜੀ, ਰਿਵੋਲਵਰ ਕੱਢ ਲਿਆ। ਆਹ ਦੇਖੋ, ਆਹ ਦੇਖੋ, ਅੰਬੇ ਕਾਕੇ ਭਾਈ ਨੂੰ, ਆਹ ਦੇਖੋ ਜੀ, ਰਿਵੋਲਵਰ ਦੱਬ ਨਾਲ ਲਾਉਂਦਾ। ਆਹ ਦੇਖੋ ਜੀ।
ਲਾਉਣਾ ਨਹੀਂ ਫਿਰ?
ਆਹ ਦੇਖੋ, ਆਹ ਦੇਖੋ ਜੀ।
ਕੀ ਕਰਨਾ ਫਿਰ?
ਆਹ ਦੇਖੋ ਜੀ। ਆਹ ਦੇਖੋ, ਇਹਨੇ ਰਿਵੋਲਵਰ ਕੱਢਿਆ ਸਾਡੇ ਗੋਲੀ ਮਾਰਨ ਨੂੰ, ਅਸੀਂ ਉਹ ਡਿੱਗੇ ਜਾ ਕੇ ਜੀ।
ਖਾਲੀ ਪਟਾ ਆ।
ਆਹ ਦੇਖੋ ਜੀ, ਨਹੀਂ, ਰਿਵੋਲਵਰ ਵੀ ਆ ਜੀ, ਦੱਬ ਚ ਰਿਵੋਲਵਰ ਲਾਇਆ। ਆਹ ਦੇਖੋ ਜੀ।
ਦੱਸ ਮੈਨੂੰ, ਡਾਂਗਾਂ ਖਾਈਏ ਤੁਹਾਡੇ ਕੋਲ?
ਤੇਰੇ ਦਿਮਾਗ 'ਚ ਕੋਈ ਵਹਿਮ ਸੀ ਨਾ, ਗੱਡੀ ਰੋਕ ਲੈਂਦਾ।
ਤੂੰ ਉੱਥੇ ਕਿੰਨਾ ਮੇਰਾ ਨੁਕਸਾਨ ਆ ਦੇ ਕੀ ਕਰਕੇ ਆਇਆ?
ਕਿਹਨੇ ਕੀਤਾ? ਕੀ ਕੀਤਾ? ਤੂੰ ਮਾਰਿਆ ਪਹਿਲਾਂ, ਤੂੰ ਮਾਰਿਆ। ਤੂੰ ਨਹੀਂ। ਆਹ ਦੇਖੋ ਜੀ।
ਮੈਂ ਤੁਰਿਆ ਫਿਰਦਾ, ਮੇਰੀ
ਆਹ ਦੇਖੋ, ਆਹ ਦੇਖੋ ਜੀ, ਆਹ ਗੱਡੀ ਮਾਰੀ।
ਲੱਤ ਟੁੱਟੀ ਆ, ਲੱਤ।
ਸਰ, ਇਹ ਪੁਰਾਣੀ ਰੰਜਿਸ਼ ਦੇ ਚੱਲਦਿਆਂ ਤੇ ਅੱਜ ਇਹਨਾਂ ਨੇ ਮੇਰੇ ਭਰਾ ਦੇ ਉੱਤੇ ਸੋਹੀਆਂ ਵਾਲੇ ਜੱਸੇ ਪੰਡਤ ਨੇ ਗੱਡੀ ਚਾੜ੍ਹੀ ਆ, ਮਾਰਨ ਦੀ ਨੀਤ ਨਾਲ ਗੱਡੀ ਉੱਤੇ ਚਾੜ੍ਹਤੀ ਆ। ਤੇ ਉੱਥੇ ਮੁੜ ਕੇ ਲੋਕਾਂ ਨੇ ਇਕੱਠੇ ਹੋ ਕੇ ਮੇਰੇ ਭਰਾ ਦੇ ਸੱਟ ਲੱਗ ਗਈ, ਇਹਨਾਂ ਨੂੰ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਆ। ਤੇ ਇੱਥੇ ਆ ਕੇ ਇਹਨਾਂ ਨੇ ਫਿਰ ਸੱਤ ਅੱਠ ਜਣਿਆਂ ਨੇ ਆ ਕੇ ਹਮਲਾ ਕਰਤਾ ਆ ਮੇਰੇ ਭਰਾਵਾਂ ਤੇ ਐਮਰਜੈਂਸੀ ਦੇ ਵਿੱਚ। ਤੇਜ਼ ਧਾਰ ਹਥਿਆਰ ਮਾਰ ਮਾਰ ਕੇ ਮੇਰੇ ਭਰਾਵਾਂ ਦੇ ਸਿਰ ਪਾੜਤੇ ਆ। ਤੇ ਇਹ ਕਿਸੇ ਸਿਆਸੀ ਪਾਰਟੀ ਦੇ ਨਾਲ ਕਰਕੇ ਸਾਨੂੰ ਕਹਿੰਦੇ ਆ ਕਿ ਤੁਸੀਂ ਸਾਡਾ ਕੁਛ ਨਹੀਂ ਵਿਗਾੜ ਸਕਦੇ, ਅਸੀਂ ਤੁਹਾਨੂੰ ਮਾਰਾਂਗੇ, ਕੁੱਟਾਂਗੇ, ਤੁਹਾਡੇ ਪਰਚੇ ਵੀ ਪਵਾਵਾਂਗੇ। ਤੇ ਜੋ ਕਿ ਮੇਰਾ ਇੱਕ ਭਰਾ ਇੱਥੇ ਇਲਾਜ ਲਈ ਪਿਆ ਆ ਤੇ ਇੱਕ ਮੇਰਾ ਭਰਾ ਹੁਸ਼ਿਆਰਪੁਰ ਰੈਫਰ ਕਰਤਾ ਆ ਤੇ ਉਹਦੇ ਲੱਕ ਤੇ ਬਹੁਤ ਜ਼ਿਆਦਾ ਸੱਟ ਆ। ਆਪਾਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਸਰ, ਅੱਜ ਇੱਕ ਸਿਵਲ ਹਸਪਤਾਲ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੀ ਹੈਗੀ ਹੈ ਕੁਝ ਨੌਜਵਾਨਾਂ ਵੱਲੋਂ ਜਿਹੜੀ ਆ ਅੰਦਰ ਆ ਕੇ ਇੱਕ ਦਾਖਲ ਮਰੀਜ਼ ਦੇ ਉੱਤੇ ਹਮਲਾ ਕੀਤਾ ਗਿਆ। ਕੀ ਮਾਮਲਾ ਕੀ ਹੈ ਉਹ?
ਇਹ ਜੀ ਇੱਕ ਦਰਗਾਹ ਹੇੜੀ ਤੋਂ ਹੈਗੇ ਤੇਜਿੰਦਰ ਸਿੰਘ ਪਾਰਟੀ, ਦੂਜੇ ਪਾਸੇ ਨਾਲ ਹੀ ਉਹਨਾਂ ਦਾ ਪਿੰਡ ਹੈਗਾ ਸੋਹੀਆਂ, ਜੱਸਾ ਪੰਡਤ ਕਰਕੇ ਸਰਪੰਚ ਪਾਰਟੀ ਹੈਗੀ ਹੈ ਜੀ। ਇਹਨਾਂ ਦਾ ਆਪਸ ਵਿੱਚ ਜਿਹੜਾ ਪਿੱਛੇ ਵੀ ਥੋੜ੍ਹਾ ਟਾਈਮ ਪਹਿਲਾਂ ਲੜਾਈ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਦਰਜ ਹੈ ਤੇ ਉਹਦੇ ਵਿੱਚ ਰੰਜਿਸ਼ਬਾਜੀ 'ਚ ਅੱਜ ਫਿਰ ਦੁਬਾਰਾ ਇਹਨਾਂ ਦੀ ਲੜਾਈ ਹੋਈ ਆ, ਜਿਸ ਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਪਾਰਟੀ ਜਿਹੜੀ ਹਸਪੀਟਲ ਸੀਗੀ ਤੇ ਇਹ ਮੈਨੂੰ ਪਤਾ ਲੱਗਾ, ਮੈਂ ਹੁਣ ਮੌਕਾ ਦੇਖਣ ਜਾ ਰਿਹਾ ਕਿ ਦੂਜੀ ਪਾਰਟੀ ਨੇ ਉੱਥੇ ਆ ਕੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਤੇ ਉਹ ਕਰਕੇ ਵੈਰੀਫਾਈ ਹੁਣੇ ਮੌਕਾ ਦੇਖਣ ਜਾ ਰਹੇ ਹਾਂ ਜੀ, ਨਾਲ ਏਐਸਆਈ ਜਸਵੀਰ ਸਿੰਘ ਜਿਹੜੇ ਡਿਊਟੀ ਅਫਸਰ ਹੈਗੇ ਨੇ, ਤੇ ਦੇਖ ਕੇ ਜੋ ਵੀ ਹੈਗਾ ਜਿਹਦਾ ਅੱਗੇ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਕਰਕੇ ਬੰਦੇ ਫੜ ਕੇ ਅੰਦਰ ਦਿਆਂਗੇ ਜੀ।
ਪਰ ਇਹ ਦਰਗਾਹ ਹੇੜੀ ਟੀਮ ਦਾ ਕਹਿਣਾ ਸੀ ਕਿ ਪਹਿਲਾਂ ਤਾਂ ਜਿਹੜੀ ਹੈਗੀ ਹੈ ਕਾਰ ਮੋਟਰਸਾਇਕਲ 'ਤੇ ਮਾਰ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ।
ਹਾਂਜੀ, ਇਹ ਚੀਜ਼ ਜੇ ਮਤਲਬ ਮੇਰੇ ਧਿਆਨ 'ਚ ਵੀ, ਮੈਂ ਵੀਡੀਓ ਦੇਖੀ ਹੈ ਜੀ। ਬਾਕੀ ਮੈਂ ਅਜੇ ਜਸਟ ਹੁਣੇ ਅਜੇ ਥਾਣੇ ਆਇਆ ਹੀ ਹਾਂ ਅਜੇ ਮੈਂ ਮਾਨਯੋਗ ਕੋਰਟ ਤੋਂ, ਤੇ ਹੁਣ ਬਾਕੀ ਮੌਕਾ ਦੇਖ ਕੇ ਸਾਰਾ ਜਿਹੜਾ ਜੋ ਵੀ ਹੈ, ਜੋ ਹਾਲਾਤ ਹੈਗੇ ਉਹਨਾਂ ਦੇ ਮੁਤਾਬਕ ਜਿਹੜੀ ਕਾਰਵਾਈ ਕਰ ਰਹੇ ਹਾਂ ਜੀ।
Thank you.